ਦਲ ਵੱਲੋਂ ਦਰਬਾਰ ਤੇ ਹਰ ਗਿਆਰਵੀਂ ਰੋਜ ਤੇ ਕੈਂਪ ਲਗਾਇਆ ਜਾਂਦਾ। ਹਾਂਜੀ ਮੈਮ, ਇਹਨਾਂ ਨੂੰ ਕੀ ਪ੍ਰੋਬਲਮ ਆ ਤੇ ਕਿਹੜੇ ਤਰੀਕੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰਦੇ ਹੋ?
ਅਸੀਂ ਸਰ ਪੁਆਇੰਟ ਵਗੈਰਾ ਦਬਾ ਕੇ, ਆਯੁਰਵੈਦਿਕ ਤਰੀਕੇ ਨਾਲ, ਇਸ ਤਰੀਕੇ ਨਾਲ ਹਰ ਤਰ੍ਹਾਂ ਦੇ ਪੁਆਇੰਟ ਦਬਾ ਕੇ ਇਹਨਾਂ ਨੂੰ, ਜਿਵੇਂ ਸ਼ੂਗਰ ਦੀ ਬਿਮਾਰੀ ਹੈ ਤੇ ਇਹਨਾਂ ਨੂੰ ਸ਼ੂਗਰ ਦੇ ਪੁਆਇੰਟ ਦਬਾ ਦਿੰਦੇ ਆ।
ਭਾਜੀ, ਮੇਰੇ ਨਾ ਮੈਨੂੰ ਤਿੰਨ ਚਾਰ ਸਾਲ ਹੋ ਗਏ, ਮੈਂ ਪੌੜੀਆਂ ਤੋਂ ਗਿਰ ਗਈ ਸੀ ਤੇ ਹੁਣ ਮੇਰੇ ਕਾਫੀ ਪੇਨ ਹੋ ਰਹੀ ਸੀਗੀ ਵੀ ਸਤਸੰਗ 'ਚ ਬੈਠਣਾ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀਗੀ।
ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਨੂੰ ਕਾਫੀ ਟਾਈਮ ਤੋਂ ਪ੍ਰੋਬਲਮ ਸੀਗੀ, ਮਤਲਬ ਬੱਚੇ ਹੋਣ ਤੋਂ ਪਹਿਲਾਂ ਵੀ ਮੈਨੂੰ ਪ੍ਰੋਬਲਮ ਸੀ ਕਿ ਮੇਰੇ ਬੱਚੇਦਾਨੀ ਦਾ ਮੈਨੂੰ ਪਤਾ ਨਹੀਂ ਸੀਗਾ, ਨੀਚੇ ਨੂੰ ਚਲੇ ਜਾਂਦੀ ਹੈ। ਤੋ ਮੈਂ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੀ ਹਾਂ ਹੁਣ। ਪਹਿਲਾਂ ਮੇਰੀ ਬਹੁਤ ਦਰਦ ਸੀਗੀ ਤੇ ਹੁਣ ਮਤਲਬ ਜਦੋਂ ਦੀ ਕਰਵਾਇਆ ਹੋਇਆ, ਮੈਨੂੰ ਬਿਲਕੁਲ ਹੀ ਨਹੀਂ ਪਤਾ ਚੱਲ ਰਿਹਾ ਕਿ ਮੇਰੇ ਮਤਲਬ ਕਿ ਕੁਝ ਇਦਾਂ ਦੀ ਪ੍ਰੋਬਲਮ ਸੀਗੀ ਮੈਨੂੰ।
ਆਏ ਨੇ ਤੁਹਾਡੇ ਕੋਲੇ, ਇਹਨਾਂ ਨੂੰ ਕੀ ਪ੍ਰੋਬਲਮ ਆ ਔਰ ਕਿਹੜੇ ਤਰੀਕੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰ ਰਹੇ ਹੋ, ਸਾਡੀ ਜਾਣਕਾਰੀ ਪਾਓ ਸਾਨੂੰ।
ਹਾਂਜੀ, ਸਭ ਤੋਂ ਪਹਿਲਾਂ ਜੀ ਦੇਖੋ, ਇਹਨਾਂ ਨੂੰ ਪ੍ਰੋਬਲਮ ਗੋਡਿਆਂ ਦੀ ਹੈ ਜੀ। ਠੀਕ ਹੈ ਜੀ। ਅਸੀਂ ਨੈਚੁਰਲ ਤਰੀਕੇ ਨਾਲ ਇਹਨਾਂ ਨੂੰ ਠੀਕ ਕਰਾਂਗੇ ਐਕੋ ਪ੍ਰੈਸ਼ਰ ਪੁਆਇੰਟ ਦੇ ਕੇ। ਉਹਨਾਂ ਨਾਲ ਇਹਨਾਂ ਨੂੰ ਫਰਕ ਕਾਫੀ ਜ਼ਿਆਦਾ ਲੱਗੂਗਾ। ਜ਼ਿਆਦਾ ਪ੍ਰੋਬਲਮ ਹੈ ਇਹਨਾਂ ਨੂੰ ਗੋਡਿਆਂ ਦੀ, ਜਿਵੇਂ ਕਿ ਅਸੀਂ
ਗੋਡਿਆਂ ਦਾ ਇਲਾਜ ਕਰਾਇਆ, ਤੁਹਾਨੂੰ ਫਰਕ ਲੱਗ ਰਿਹਾ ਗੋਡਿਆਂ 'ਚ?
ਹਾਂ, ਹਾਂਜੀ ਹਾਂਜੀ।
ਕਿੰਨਾ ਕੁ ਫਰਕ ਲੱਗ ਰਿਹਾ?
ਤੇ ਅੱਗੇ ਨਾਲੋਂ ਬਹੁਤ ਫਰਕ ਆ ਜੀ।
ਕਾਫੀ ਫਰਕ ਪੈ ਗਿਆ।
ਗੋਡੇ ਤੁਹਾਡੇ ਜ਼ਿਆਦਾ ਦਰਦ ਕਰਦੇ ਸੀ?
ਐਸਾ ਦਰਦ ਰਹਿੰਦੇ ਮੇਰੇ ਕੋਲ ਇੰਨਾ ਬਹਿ ਹੁੰਦਾ।
ਹਾਂਜੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਜੈ ਮਾਲਕਾਂ ਦੀ, ਦੇਸਾਂ ਵਿਦੇਸਾਂ 'ਚ ਵਸਦੀ ਸਾਧ ਸੰਗਤ ਜੀ ਨੂੰ ਜੈ ਮਾਲਕਾਂ ਦੀ। ਤੇ ਆਪਣੇ ਜੋ ਸਾਹਿਬ ਸ਼ਕਤੀ ਦਲ ਵੱਲੋਂ ਦਰਬਾਰ ਤੇ ਹਰ ਗਿਆਰਵੀਂ ਰੋਜ ਤੇ ਕੈਂਪ ਲਗਾਇਆ ਜਾਂਦਾ, ਅੱਜ ਅਸੀਂ ਉੱਥੇ ਖੜੇ ਹਾਂ ਤੇ ਅੱਜ ਆਪਾਂ ਜਾਣਦੇ ਹਾਂ ਵੀ ਉੱਥੇ ਡਾਕਟਰ ਸਾਹਿਬ ਦੇ ਉਹ ਕੈਂਪ ਲਗਾ ਦੇ ਉਹਨਾਂ ਤੋਂ ਵੀ ਇੱਥੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਦੁੱਖ ਦੂਰ ਹੁੰਦੇ ਆ ਔਰ ਕਿਹੜੇ-ਕਿਹੜੇ ਇਲਾਜ ਫ੍ਰੀ ਕੀਤੇ ਜਾਂਦੇ ਆ। ਇਹ ਜੋ ਕੈਂਪ ਲੱਗਿਆ ਹੈ, ਇਹ Sahib Shakti Dal all world ਵੱਲੋਂ ਲੱਗਦਾ ਹੈ ਤੇ ਹਰ ਗਿਆਰਵੀਂ ਰੋਜ਼ ਤੇ ਲੱਗਦਾ ਹੈ। ਔਰ ਅੱਜ ਆਪਾਂ ਇੱਥੇ ਆਏ ਹਾਂ ਉਹ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕਰਨ ਵਾਸਤੇ, ਜੋ ਕਿ ਦੂਰੋਂ ਦੂਰੋਂ ਆਈਆਂ ਸੰਗਤਾਂ ਦਾ ਦਰਬਾਰ ਤੇ ਫ੍ਰੀ ਸੇਵਾ ਕਰਕੇ, ਚੈੱਕਅਪ ਕਰਕੇ ਸੇਵਾ ਕਰਦੇ ਹਨ। ਜੈ ਮਾਲਕਾਂ ਦੀ। ਤੇ ਡਾਕਟਰ ਸਾਹਿਬ, ਇਹ ਜਿੱਦਾਂ ਪੇਸ਼ੈਂਟ ਆਏ ਨੇ ਤੁਹਾਡੇ ਕੋਲੇ, ਇਹਨਾਂ ਨੂੰ ਕੀ ਪ੍ਰੋਬਲਮ ਆ ਔਰ ਕਿਹੜੇ ਤਰੀਕੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰ ਰਹੇ ਹੋ, ਸਾਡੀ ਜਾਣਕਾਰੀ ਪਾਓ ਸਾਨੂੰ।
ਹਾਂਜੀ, ਸਭ ਤੋਂ ਪਹਿਲਾਂ ਜੀ ਦੇਖੋ, ਇਹਨਾਂ ਨੂੰ ਪ੍ਰੋਬਲਮ ਗੋਡਿਆਂ ਦੀ ਹੈ ਜੀ। ਠੀਕ ਹੈ ਜੀ। ਅਸੀਂ ਨੈਚੁਰਲ ਤਰੀਕੇ ਨਾਲ ਇਹਨਾਂ ਨੂੰ ਠੀਕ ਕਰਾਂਗੇ ਐਕੋ ਪ੍ਰੈਸ਼ਰ ਪੁਆਇੰਟ ਦੇ ਕੇ। ਉਹਨਾਂ ਨਾਲ ਇਹਨਾਂ ਨੂੰ ਫਰਕ ਕਾਫੀ ਜ਼ਿਆਦਾ ਲੱਗੂਗਾ। ਜ਼ਿਆਦਾ ਪ੍ਰੋਬਲਮ ਹੈ ਇਹਨਾਂ ਨੂੰ ਗੋਡਿਆਂ ਦੀ, ਜਿਵੇਂ ਕਿ ਅਸੀਂ ਇਹ ਦੇਖੋ ਹੁਣ ਪੁਆਇੰਟ ਕਰਾਂਗੇ ਇਹਨਾਂ ਨੂੰ, ਤੁਸੀਂ ਰਿਜ਼ਲਟ ਪੁੱਛ ਲਿਓ ਪੰਜ ਮਿੰਟਾਂ ਬਾਅਦ।
ਇਸ ਨੂੰ ਕੀ ਕਿਹੜਾ ਇਲਾਜ ਕਹਿੰਦੇ ਹੋ ਤੁਸੀਂ?
ਅਸੀਂ ਆਯੁਰਵੈਦਿਕ ਤਰੀਕੇ ਨਾਲ ਇਲਾਜ ਕਰਦੇ ਹਾਂ। ਪੁਆਇੰਟ ਦਬਾ ਕੇ ਸਾਰੇ ਪੁਆਇੰਟ ਕਰਾਂਗੇ ਇਹਨਾਂ ਦੇ ਗੋਡਿਆਂ ਦੇ ਤੇ ਪੇਟ ਦੇ ਪੁਆਇੰਟ ਨਾਲ ਹੋ ਜਾਣੇ ਆ। ਆਕਸੀਜਨ ਬਣੀ ਹੋਈ ਹੈ ਸਾਰੀ ਇਹਨਾਂ ਦੀ ਖਤਮ ਹੋ ਜਾਣੀ ਹੈ ਤੇ ਇਹਨਾਂ ਨੂੰ ਰਿਜ਼ਲਟ ਮਿਲ ਜਾਣਾ ਜੀ। ਤੁਸੀਂ ਹੁਣੀ ਪੰਜਾਂ ਮਿੰਟਾਂ ਦੇ ਵਿੱਚ ਇਹਨਾਂ ਨੂੰ ਪੁੱਛ ਸਕਦੇ ਹੋ, ਬਾਪੂ ਜੀ ਨੂੰ ਕਿੰਨਾ ਕੁ ਤੁਹਾਨੂੰ ਫਰਕ ਲੱਗਿਆ ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜੈ ਮਾਲਕਾਂ ਦੀ।
ਜੈ ਮਾਤਾ ਦੀ।
ਹੁਣੇ ਹੁਣੇ ਡਾਕਟਰ ਸਾਹਿਬ ਨੇ ਬਾਪੂ ਜੀ ਦੇ ਗੋਡਿਆਂ ਦਾ ਇਲਾਜ ਕੀਤਾ ਤੇ ਬਾਪੂ ਜੀ ਦੇ ਗੋਡਿਆਂ ਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ। ਆਪਾਂ ਬਾਪੂ ਜੀ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਕਿੱਦਾਂ ਫਰਕ ਲੱਗ ਰਿਹਾ। ਬਾਪੂ ਜੀ, ਤੁਸੀਂ ਹੁਣ ਗੋਡਿਆਂ ਦਾ ਇਲਾਜ ਕਰਾਇਆ, ਤੁਹਾਨੂੰ ਫਰਕ ਲੱਗ ਰਿਹਾ ਗੋਡਿਆਂ 'ਚ?
ਹਾਂ, ਹਾਂਜੀ ਹਾਂਜੀ।
ਕਿੰਨਾ ਕੁ ਫਰਕ ਲੱਗ ਰਿਹਾ?
ਤੇ ਅੱਗੇ ਨਾਲੋਂ ਬਹੁਤ ਫਰਕ ਆ ਜੀ ਅੱਗੇ ਨਾਲੋਂ।
ਕਾਫੀ ਫਰਕ ਪੈ ਗਿਆ।
ਗੋਡੇ ਤੁਹਾਡੇ ਜ਼ਿਆਦਾ ਦਰਦ ਕਰਦੇ ਸੀ? ਐਸਾ ਦਰਦ ਕਰਦੇ ਮੇਰੇ ਕੋਲ ਇੱਥੇ ਬਹਿ ਨਹੀਂ ਹੁੰਦਾ। ਹੁਣ ਦੇਖ ਲਓ, ਤੁਹਾਡੇ ਸਾਹਮਣੇ ਖੜੇ ਆ, ਤੁਰ ਕੇ ਦਿਖਾ ਲਓ।
ਹੁਣ ਤੁਹਾਨੂੰ ਕੋਈ ਤਕਲੀਫ ਨਹੀਂ, ਜਿਵੇਂ ਪਹਿਲਾਂ ਤਕਲੀਫ ਹੁੰਦੀ ਸੀ, ਹੁਣ ਸਹੀ ਹੋ ਗਏ। ਅੱਛਾ, ਥੋੜਾ ਤੁਰ ਕੇ ਦਿਖਾਓ ਤਾਂ। ਲਓ ਜੀ, ਬਾਪੂ ਜੀ ਐਨ ਘੋੜਿਆਂ ਵਾਂਗੂ ਭੱਜ ਰਹੇ ਨੇ। ਪਹਿਲਾਂ ਕਾਫੀ ਤਕਲੀਫ ਸੀ ਉਹਨਾਂ ਨੂੰ ਤੇ ਹੁਣ ਉਹ ਚਮਤਕਾਰ ਹੋ ਗਿਆ। ਬਾਪੂ ਜੀ ਕਹਿੰਦੇ ਮੈਂ ਬਿਲਕੁਲ ਤੰਦਰੁਸਤ ਹਾਂ, ਕੋਈ ਮੈਨੂੰ ਪ੍ਰੋਬਲਮ ਨਹੀਂ, ਬਿਲਕੁਲ ਠੀਕ ਆ। ਇਹ ਮਾਲਕ ਦੀ ਰਹਿਮਤ ਆ, ਉਹਨਾਂ ਦੀ ਸਦਕਾ ਸਭ ਕੁਝ ਹੋ ਰਿਹਾ। ਜੈ ਮਾਲਕਾਂ। ਮੈਮ, ਜਿਹੜਾ ਤੁਸੀਂ ਦਰਬਾਰ ਤੇ ਹਰ ਸਾਲ ਇਹ ਕੈਂਪ ਲਗਾਉਂਦੇ ਹੋ ਤੇ ਇਹਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਤੁਸੀਂ ਥੈਰੇਪੀਆਂ ਕਰਦੇ ਹੋ ਔਰ ਕਿਹੜੀ ਕਿਹੜੀ ਮੈਡੀਸਨ ਦੇ ਕੇ ਮਰੀਜ਼ਾਂ ਨੂੰ ਤੁਸੀਂ ਕਿੰਨੇ ਡਿਸਕਾਊਂਟ ਤੇ ਮੈਡੀਸਨ ਦੇ ਕੇ ਉਹ ਤੁਸੀਂ ਜੋ ਸੇਵਾ ਨਿਭਾ ਰਹੇ ਹੋ, ਉਹਦੇ ਬਾਰੇ ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ। ਤੇ ਸਾਨੂੰ ਪਹਿਲਾਂ ਵੀ ਕਾਫੀ ਮਰੀਜ਼ਾਂ ਦਾ ਮਤਲਬ ਇਹ ਮੈਸੇਜ ਮਿਲਿਆ ਕਿ ਬਹੁਤ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਦੀ ਟੀਮ ਨੇ ਸਾਡਾ ਇਲਾਜ ਕੀਤਾ ਔਰ ਕਾਫੀ ਫਾਇਦਾ ਹੋਇਆ ਉਹਨਾਂ ਨੂੰ। ਤੇ ਅਸੀਂ ਕੈਂਪ ਨੂੰ ਅੱਗੇ ਵਧਾਉਣ ਲਈ ਕਿ ਇਹ ਹਰ ਗਿਆਰਵੀਂ ਦੀ ਗਿਆਰਵੀਂ ਲੱਗਦਾ ਰਹੇ ਦਰਬਾਰ ਤੇ ਕੈਂਪ ਔਰ ਜ਼ਿਆਦਾ ਤੋਂ ਜ਼ਿਆਦਾ ਮਰੀਜ਼ ਇਸ ਦਾ ਲਾਭ ਲੈ ਸਕਣ, ਉਹਦੇ ਬਾਰੇ ਅਸੀਂ ਤੁਹਾਡੇ ਤੋਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ।
ਪਹਿਲਾਂ ਤਾਂ ਜੈ ਮਾਲਕਾ ਦੀ। ਬਹੁਤ ਬਹੁਤ ਮਹਾਰਾਜ ਦਾ ਇਹ ਕਿਰਪਾ ਹੈ ਕਿ ਇਹਨਾਂ ਦੀ ਕਿਰਪਾ ਦੁਆਰਾ ਅਸੀਂ ਕੈਂਪ ਲਗਾ ਰਹੇ ਹਾਂ, ਠੀਕ ਹੈ। ਬਹੁਤ ਸੰਗਤ ਇਸ ਕੈਂਪ ਦਾ ਲਾਹਾ ਲੈ ਰਹੀ ਹੈ। ਇਹ 'ਚ ਅਸੀਂ ਮੈਡੀਸਨ ਪੰਜਾਹ ਤੋਂ ਚਾਲੀ ਪਰਸੈਂਟ ਫ੍ਰੀ ਦਿੰਦੇ ਹਾਂ। ਪਹਿਲਾਂ ਅਸੀਂ ਜਿਹੜੀ ਥੈਰੇਪੀ ਕਰਦੇ, ਚਾਰ ਤੋਂ ਪੰਜ ਤਰ੍ਹਾਂ ਦੀ ਕਰਦੇ। ਸਿਰਫ ਸਾਡੀ ਹ- ਹੱਥ ਦੀ ਥੈਰੇਪੀ ਹੁੰਦੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਬਿਲਕੁਲ ਰਿਲੀਫ ਮਿਲਦਾ ਹੈ। ਕੁਛ ਇਦਾਂ ਦੇ ਹੈਗੇ ਆ ਜਿਹੜਾ ਅਸੀਂ ਵਿਦਆਊਟ ਮੈਡੀਸਨ ਸਪਾਈਨ ਦੀ ਅਸੀਂ ਪ੍ਰੋਬਲਮ ਹੱਲ ਕਰਦੇ ਹਾਂ।
ਠੀਕ ਹੈ ਜੀ।
ਹੁਣ ਜਿੱਦਾਂ ਇਹ ਅੱਜ ਕੱਲ ਦੇ ਟਾਈਮ ਦੇ ਵਿੱਚ ਤਾਂ ਫਲੋਰ ਤੇ ਸਾਡੇ ਤੇ ਜ਼ਿਆਦਾ ਹੋ ਗਏ ਆ ਨਾ, ਫਲੋਰ ਦੇ ਉੱਪਰ ਬੰਦਾ ਸਲਿੱਪ ਹੁੰਦਾ ਹੈ ਜਾਂ ਮਸ਼ੀਨਰੀ ਯੋਗਾ, ਉਹਦੇ ਨਾਲ ਬੰਦੇ ਦੇ ਕੋਈ ਵੀ ਸੱਟ ਚੋਟ ਲੱਗ ਜਾਂਦੀ ਹੈ। ਪਹਿਲਾਂ ਤਾਂ ਸਾਡੇ ਸਪਾਈਨ ਦੀ ਪ੍ਰੋਬਲਮ ਆਉਂਦੀ ਹੈ, ਡਿਸਕ ਦੀ ਪ੍ਰੋਬਲਮ। ਪਹਿਲਾਂ ਸਭ ਤੋਂ ਪਹਿਲਾਂ ਜੇ ਡਿਸਕ ਅਸੀਂ ਸੈੱਟ ਕਰਦੇ ਹਾਂ ਤਾਂ ਟੇਲ ਬੋਨ ਤੋਂ ਹੀ ਸੈੱਟ ਕੇ ਕਰਦੇ ਹਾਂ। ਪਹਿਲਾਂ ਟੇਲ ਬੋਨ ਸੈੱਟ ਕੀਤੀ ਜਾਂਦੀ, ਉਸ ਤੋਂ ਬਾਅਦ ਅਸੀਂ ਡਿਸਕ ਨੂੰ ਸੈੱਟ ਕਰਦੇ ਹਾਂ। ਵਿਦਆਊਟ ਮੈਡੀਸਨ ਸਹੀ ਹੁੰਦੇ ਆ ਪੇਸ਼ੈਂਟ। ਹੁਣ ਸਰਵਾਈਕਲ ਲੈ ਲਓ, ਸਰਵਾਈਕਲ ਦੇ ਪੇਸ਼ੈਂਟ ਜਿਹੜੇ ਆ ਸਾਡੇ ਕੋਲ, ਸਰਵਾਈਕਲ ਸਿਰਫ ਮਸਲਸ ਦੀ ਖਿੱਚ ਹੈ। ਸਰਵਾਈਕਲ ਤੇ ਇੱਕ ਮਣਕਿਆਂ ਦਾ ਨਾਮ ਆ, ਸੀ ਵਨ ਤੋਂ ਸੀ ਸੈਵਨ ਤੱਕ ਇਹ ਮਣਕੇ ਆ। ਜੇ ਅਸੀਂ ਹੁਣ ਦੇਖੋ ਜ਼ਿਆਦਾ ਹੁਣ ਅੱਜ ਕੱਲ੍ਹ ਦੇ ਯੁੱਗ 'ਚ ਜ਼ਿਆਦਾ ਬੱਚੇ ਕੀ ਆ, ਜ਼ਿਆਦਾ ਮੋਬਾਈਲ ਯੂਜ਼ ਕਰਦੇ ਆ। ਹੁਣ ਸਿਟਿੰਗ ਵੀ ਜ਼ਿਆਦਾ ਹੈਗੀ ਆ, ਲੈਪਟਾਪ ਤੇ ਆ, ਸਾਰਾ ਕੰਮ ਹੀ ਇਲੈਕਟ੍ਰੋਨਿਕ ਦਾ ਹੋ ਗਿਆ ਆ, ਠੀਕ ਹੈ ਨਾ। ਜ਼ਿਆਦਾ ਸਾਡੀ ਸਿਟਿੰਗ ਹੀ ਇਦਾਂ ਦੀ ਗਲਤ ਹੋ ਰਹੀ, ਜਿਹਨਾਂ ਸਾਨੂੰ ਸਰਵਾਈਕਲ ਦੇ ਸੀ ਵਨ ਤੋਂ ਸੀ ਸੈਵਨ ਤੱਕ ਮਣ- ਮਣਕੇ ਜਿਹੜੇ ਆ ਉਹ ਹੋ ਜਾਂਦੇ ਆ। ਉਹਦੇ ਨਾਲ ਇਹ ਪ੍ਰੋਬਲਮ ਸਰਵਾਈਕਲ ਦੀ ਆ ਜਾਂਦੀ। ਉਹਦਾ ਸਰਵਾਈਕਲ ਦੀ ਪ੍ਰੋਬਲਮ ਨਾਲ ਮਣਕਿਆਂ ਦੀ ਸਿਰਫ ਖਿੱਚ ਪੈ ਜਾਂਦੀ ਹੈ, ਮਸਲਸ 'ਚ ਖਿੱਚ ਆ ਜਾਂਦੀ ਹੈ। ਉਹ ਆ- ਉਹ ਅਸੀਂ ਵਿਦਆਊਟ ਮੈਡੀਸਨ ਠੀਕ ਕਰਦੇ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਹੈਗਾ ਆ ਜ਼ਿਆਦਾ ਸਾਡੇ ਹੁਣ ਗੋਡਿਆਂ ਦੀ ਪ੍ਰੋਬਲਮ ਆ। ਗੋਡਿਆਂ ਦੀ ਪ੍ਰੋਬਲਮ ਜਿੰਨੀ ਮਰਜ਼ੀ ਪ੍ਰੋਬਲਮ ਹੋਈ ਹੋਵੇ, ਸਿਰਫ ਗੋਡਿਆਂ ਦੀ ਹੁੰਦੇ ਆ ਜੁਆਇੰਟ ਜਿਹੜੇ ਜੁੜ ਜਾਂਦੇ ਆ ਆਪਸ ਵਿੱਚ ਹੀ, ਉਸ ਨੂੰ ਅਸੀਂ ਹੱਥ ਦੇ ਨਾਲ ਹੀ ਖੋਲਦੇ ਆ। ਇਹ ਥੋੜਾ ਲੰਬੀ ਥੈਰੇਪੀ ਚੱਲਦੀ ਆ, ਇਹਨਾਂ ਬਿਲਕੁਲ ਫਰਕ, ਬਿਲਕੁਲ ਰਿਲੀਫ ਪੇਸ਼ੈਂਟ ਨੂੰ ਮਿਲ ਜਾਂਦਾ ਹੈ, ਠੀਕ ਹੈ ਜੀ।
ਤੇ ਮੈਮ, ਜਿਹੜੀ ਤੁਸੀਂ ਇਹ ਮੈਡੀਸਨ ਪਈ ਹੈ ਇੰਨੀ, ਤੇ ਇਹਦੇ ਵਿੱਚ ਵੀ ਕਿੰਨਾ ਡਿਸਕਾਊਂਟ ਆ? ਜਿੱਦਾਂ ਹੁਣ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਕਾਫੀ ਜ਼ਿਆਦਾ ਖਰਚੇ ਨੇ ਤੇ ਪੇਸ਼ੈਂਟ ਇੰਨੀ ਦਵਾਈ ਅਫੋਰਡ ਨਹੀਂ ਕਰ ਸਕਦਾ, ਤੇ ਤੁਸੀਂ ਕਿੰਨੇ ਡਿਸਕਾਊਂਟ ਤੇ ਮੈਡੀਸਨ ਦਿੰਦੇ ਹੋ?
ਹਾਂਜੀ, ਅਸੀਂ ਮੈਡੀਸਨ, ਸਾਡੀ ਆਯੁਰਵੈਦਿਕ ਮੈਡੀਸਨ ਹੈ, ਪੰਜਾਹ ਤੋਂ ਚਾਲੀ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ, ਠੀਕ ਆ। ਕੁਝ ਮੈਡੀਸਨ ਇਦਾਂ ਵੀ ਆ, ਕੋਈ ਪੇਸ਼ੈਂਟ ਇਦਾਂ ਦੇ ਆਉਂਦੇ ਆ ਜਿਨ੍ਹਾਂ ਦੀ ਅਸੀਂ ਫ੍ਰੀ ਸੇਵਾ ਵੀ ਕਰ ਰਹੇ ਹਾਂ, ਠੀਕ ਹੈ ਜੀ। ਕੋਈ ਤਾਂ ਮੈਡੀਸਨ ਦਾ ਨਹੀਂ ਹੈਗਾ ਜੇ ਮੇਨ ਜਿਹੜਾ ਅਸੀਂ ਜ਼ਿਆਦਾ ਕੋਸ਼ਿਸ਼ ਇਹ ਕਰੀਦੀ ਆ ਕਿ ਵਿਦਆਊਟ ਮੈਡੀਸਨ ਪੇਸ਼ੈਂਟ ਠੀਕ ਹੋਵੇ, ਠੀਕ ਹੈ ਜੀ।
ਜੀ, ਬਹੁਤ ਸੋਹਣਾ ਉਪਰਾਲਾ ਤੁਹਾਡਾ ਤੇ ਚਲੋ ਜੈ ਮਾਲਕਾਂ ਦੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, thank you. ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਦਰਬਾਰ ਦੇ ਜਿੱਦੇ ਵੀ ਪੇਸ਼ੈਂਟ ਆਉਂਦੇ ਆ, ਕਿ ਉਹਨਾਂ ਨਾਲ ਕੋਈ ਵਿਤਕਰਾ ਤਾਂ ਨਹੀਂ ਕੀਤਾ ਜਾਂਦਾ, ਕਿ ਸਪੈਸ਼ਲ ਗੈਸਟ ਨੂੰ ਪਰਚੀ ਪਹਿਲਾਂ ਕੱਟ ਦਿੱਤੀ ਜਾਂਦੀ ਆ ਜਾਂ ਜੋ ਆਮ ਪੇਸ਼ੈਂਟ ਆਉਂਦੇ ਆ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਤੇ ਆਪਾਂ ਉਹਨਾਂ ਤੋਂ ਇਹ ਜਾਣਕਾਰੀ ਲੈਂਦੇ ਆ ਕਿ ਇਹ ਮਾਲਕ ਦਾ ਵੈਸੇ ਤਾਂ ਦਰਬਾਰ ਹੈ, ਸਰਬ ਸਾਂਝਾ ਦਰਬਾਰ, ਇਦਾਂ ਦੀ ਕੋਈ ਹੋਣੀ ਨਹੀਂ ਚਾਹੀਦੀ ਇਹ ਗੱਲ, ਪਰ ਆਪਾਂ ਫਿਰ ਵੀ ਉਹਨਾਂ ਦੀ ਜਾਣਕਾਰੀ ਲੈਂਦੇ ਆ। ਜੈ ਮਾਲਕਾਂ ਦੀ।
ਜੈ ਮਾਲਕਾਂ ਦੀ। ਜੋ ਵੀ ਦਰਬਾਰ ਦੇ ਉੱਤੇ ਅਸੀਂ ਸੇਵਾ ਕਰ ਰਹੇ ਹਾਂ, ਜੋ ਵੀ ਪਰਚੀ ਕੱਟੀ ਜਾ ਰਹੀ ਹੈ, ਉਹ ਸਾਰਿਆਂ ਦੀ ਬਰਾਬਰ ਕੱਟੀ ਜਾਏ। ਦਰਬਾਰ ਇਹ ਸਾਂਝਾ, ਸਰਬ ਸਾਂਝਾ ਦਰਬਾਰ ਹੈ। ਇੱਥੇ ਕੋਈ ਵੀ ਕਿਸੇ ਦੇ ਨਾਲ ਕੋਈ ਇਹ ਨਹੀਂ ਕਿਸੇ ਦੀ ਪਹਿਲਾਂ ਪਰਚੀ ਜਾਂ ਬਾਅਦ ਵਿੱਚ, ਬਰਾਬਰ ਇੱਕ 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 ਮਤਲਬ ਬਰਾਬਰਤਾ ਨਾਲ ਕੱਟੀ ਜਾਂਦੀ ਹੈ। ਸਾਰਿਆਂ ਦਾ ਇਹ ਸਾਂਝਾ ਦਰਬਾਰ। ਜੈ ਮਾਲਕਾਂ ਦੀ।
ਹਾਂਜੀ ਮੈਮ, ਇਹਨਾਂ ਨੂੰ ਕੀ ਪ੍ਰੋਬਲਮ ਆ ਤੇ ਕਿਹੜੇ ਤਰੀਕੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰਦੇ ਹੋ? ਜੋ ਇੱਥੇ ਦਰਬਾਰ ਤੇ ਹਰ ਵਾਰ ਕੈਂਪ ਲਗਾਇਆ ਜਾਂਦਾ ਤੇ ਕਾਫੀ ਮਰੀਜ਼ ਆਉਂਦੇ ਨੇ ਦੂਰੋਂ ਦੂਰੋਂ, ਬੜੀਆਂ ਦਿੱਕਤ ਪਰੇਸ਼ਾਨੀਆਂ ਉਹਨਾਂ ਨੂੰ ਆਉਂਦੀਆਂ ਨੇ, ਤੇ ਤੁਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਇਲਾਜ ਕਰਦੇ ਹੋ ਤੇ ਉਹਨਾਂ ਨੂੰ ਆਰਾਮ ਮਿਲ ਜਾਂਦਾ?
ਅਸੀਂ ਸਰ ਪੁਆਇੰਟ ਵਗੈਰਾ ਦਬਾ ਕੇ ਆਯੁਰਵੈਦਿਕ ਤਰੀਕੇ ਨਾਲ, ਇਸ ਤਰੀਕੇ ਨਾਲ ਹਰ ਤਰ੍ਹਾਂ ਦੇ ਪੁਆਇੰਟ ਦਬਾ ਕੇ ਇਹਨਾਂ ਨੂੰ, ਜਿਵੇਂ ਸ਼ੂਗਰ ਦੀ ਬਿਮਾਰੀ ਹੈ ਤੇ ਇਹਨਾਂ ਦੀ ਸ਼ੂਗਰ ਦੇ ਪੁਆਇੰਟ ਦਬਾ ਦਿੰਦੇ ਆ ਤੇ ਉਹਨਾਂ ਦੀ ਸਾਰੀ ਪ੍ਰੋਬਲਮ ਸਹੀ ਹੋ ਜਾਂਦੀ ਹੈ। ਕਈ ਪ੍ਰੋਬਲਮ ਸਹੀ ਹੁੰਦੀ ਹੈ ਇਸ ਤਰੀਕੇ ਦੇ ਨਾਲ, ਜਿਵੇਂ ਗੋਡਿਆਂ ਦੀ, ਸਰਵਾਈਕਲ ਦੀ, ਮਣਕੇ ਦੀ ਪ੍ਰੋਬਲਮ ਹੁੰਦੀ ਹੈ, ਕਿੰਨੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਤੇ ਜਿਵੇਂ ਹੁਣ ਕਿਸੇ ਦਾ ਮਣਕੇ ਦੀ ਪ੍ਰੋਬਲਮ ਹੈ, ਉਹ ਅਸੀਂ ਕਪਿੰਗ ਦੇ ਨਾਲ ਜਾਂ ਫਿਰ ਕਿਸੇ ਵੀ ਥੈਰੇਪੀ ਦੇ ਨਾਲ ਸਹੀ ਕਰ ਸਕਦੇ ਹਾਂ। ਹਾਂਜੀ।
ਮੈਮ, ਜੋ ਇੱਥੇ ਦਵਾਈਆਂ ਦਿੰਦੇ ਆ ਉਹਦੇ ਤੇ ਵੀ ਡਿਸਕਾਊਂਟ ਦਿੰਦੇ ਆ? ਜਿੱਦਾਂ ਬਾਜ਼ਾਰ 'ਚ ਤਾਂ ਦਵਾਈਆਂ ਬਹੁਤ ਮਹਿੰਗੀਆਂ ਹੁੰਦੀਆਂ, ਹਰ ਕੋਈ ਮਰੀਜ਼ ਦਵਾਈਆਂ ਇੰਨੀਆਂ ਮਹਿੰਗੀਆਂ ਲੈ ਨਹੀਂ ਸਕਦਾ, ਤੇ ਜੋ ਦਰਬਾਰ ਤੇ ਕੈਂਪ ਜਿੱਦਾਂ ਚੈੱਕਅਪ ਫ੍ਰੀ ਆ ਤੇ ਜਿਹੜੀ ਮੈਡੀਸਨ ਦਿੰਦੇ ਆ ਉਹਦੇ ਵਿੱਚ ਵੀ ਡਿਸਕਾਊਂਟ ਆ?
ਹਾਂਜੀ ਸਰ, ਸਾਰੇ ਮੈਡੀਸਨ ਵਿੱਚ ਡਿਸਕਾਊਂਟ ਹੈ। ਬਾਹਰੋਂ ਨਾਲੋਂ ਇੱਥੇ ਸਸਤੀ ਮਿਲਦੀ ਹੈ। ਬਹੁਤ ਬਹੁਤ ਜ਼ਿਆਦਾ ਵਧੀਆ ਦਵਾਈਆਂ ਹੁੰਦੀਆਂ ਇੱਥੇ, ਵਧੀਆ ਦਵਾਈਆਂ, ਮਤਲਬ ਬਹੁਤ ਫਰਕ ਪੈਂਦਾ ਉਹ ਦਵਾਈਆਂ ਤੇ।
ਜੈ ਮਾਲਕਾਂ ਦੀ।
Thank you.
ਇਹਨਾਂ ਨੂੰ ਕੀ ਪ੍ਰੋਬਲਮ ਆ ਤੇ ਕਿਸ ਤਰੀਕੇ ਨਾਲ ਤੁਸੀਂ ਇੱਥੇ ਦਰਬਾਰ ਤੇ ਜੋ ਕੈਂਪ ਲੱਗ ਰਿਹਾ ਹਰ ਗਿਆਰਵੀਂ ਦੀ ਗਿਆਰਵੀਂ, ਤੇ ਕਿਸ ਤਰੀਕੇ ਨਾਲ ਤੁਸੀਂ ਇਹ ਇਲਾਜ ਕਰਦੇ ਹੋ?
ਭਾਜੀ, ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ। ਨਹੀਂ, ਮਾਲਿਸ਼ ਕਰਕੇ ਕਰਦੇ ਆ ਤੇ ਬਾਕੀ ਆਪਾਂ ਕੱਪ ਵਗੈਰਾ ਲਾ ਦਿੰਦੇ ਆ। ਅਗਰ ਜ਼ਿਆਦਾ ਪ੍ਰੋਬਲਮ ਆ, ਮਤਲਬ ਕਿ ਇੱਥੇ ਜ਼ਿਆਦਾ ਸਵੈਲਿੰਗ ਆ, ਬਾਹਾਂ 'ਚ ਦਰਦ ਹੁੰਦਾ ਵਾ, ਫਿਰ ਆਪਾਂ ਮਤਲਬ ਕਿ ਟੇਪ ਲਾ ਦਿੰਦੇ ਆ। ਉਸ ਤੋਂ ਬਾਅਦ ਤੇਲ ਵੀ ਇਹਨਾਂ ਨੂੰ ਕਹਿੰਦੇ ਆ ਤੇਲ ਮਾਲਿਸ਼ ਕਰੋ ਤੁਸੀਂ।
ਹਾਂਜੀ, ਵੀ ਪਰਹੇਜ਼ ਕਰੋ ਵੀ ਆਪਣਾ ਨੀਵੀਂ ਜ਼ਿਆਦਾ ਨੀਵੀਂ ਪਾ ਕੇ ਕੰਮ ਨਹੀਂ ਕਰਨਾ ਜਾਂ ਆਪਾਂ ਮੋਬਾਈਲ ਵਗੈਰਾ ਚਲਾਉਂਦੇ ਆ ਜਾਂ ਕੁਛ ਇਸ।
ਸਾਲ ਹੋ ਗਿਆ ਮੈਂ ਬਹੁਤ ਦਵਾਈ ਖਾਧੀ, ਮੈਨੂੰ ਫਰਕ ਨਹੀਂ ਕਿਤੇ ਵੀ ਪੈਂਦਾ ਹੈਗਾ। ਅੱਜ ਮੈਨੂੰ ਕੁਦਰਤੀ ਮੈਂ ਅੱਜ ਇੱਥੇ ਪਰਚੀ ਕਰਾਈ ਆ। ਪਹਿਲਾਂ ਮੈਂ ਮੈਨੂੰ ਪਤਾ ਪਹਿਲਾਂ ਵੀ ਸੀ ਕੈਂਪ ਲੱਗਦੇ, ਮੈਂ ਸੇਵਾ 'ਚ ਹੁੰਦੀ ਸੀਗੀ, ਪਰ ਮੈਂ ਕਹਿੰਦੀ ਸੀ ਨਹੀਂ, ਮੈਨੂੰ ਆਪੇ ਮਾਲਕ ਜੀ ਆਰਾਮ ਦੇ। ਹੁਣ ਵੀ ਮੈਂ ਮਾਲਕਾਂ ਮੈਂ ਮਾਲਕਾਂ ਤੇ ਡੋਰਾ ਸਿੱਟ ਕੇ ਮੈਂ ਕਰ ਲਿਆ ਜੋ ਕੁਛ ਕਰ।
ਚਲੋ ਆਏ ਜੀ, ਮਾਲਕ ਦੀ ਰਹਿਮਤ ਦੇ ਨਾਲ ਦਵਾਈ ਵੀ ਜ਼ਰੂਰੀ ਆ ਔਰ ਰਹਿਮਤ ਮਾਲਕਾਂ ਨੇ ਕਰ ਦੇਣੀ ਆ। ਤੇ ਤੁਹਾਨੂੰ ਕੈਂਪ 'ਚ ਆ ਕੇ ਹੁਣ ਤੁਸੀਂ ਟ੍ਰੀਟਮੈਂਟ ਕਰਵਾ ਲਿਓ ਜਾਂ ਇਲਾਜ ਕਰਵਾਉਣ ਲੱਗੇ ਹੋ?
ਇਲਾਜ ਕਰਾਉਣਾ ਸ਼ੁਰੂ ਕਰਨਾ ਜੀ। ਮੈਂ ਇਹਨਾਂ ਨੂੰ ਮਿਲੂੰਗੀ ਸ਼ਾਇਦ, ਜੇ ਮੈਂ ਤਾਂ ਮਤਲਬ ਹੁਣ ਤਾਂ ਮਹੀਨੇ ਪਿੱਛੋਂ ਇੱਥੇ ਆਪ ਕੈਂਪ ਲੱਗਣਾ ਨਾ, ਤੇ ਇਹਨਾਂ ਨੇ ਮੈਨੂੰ ਕਾਰਡ ਦੇ ਦੇਣਗੇ। ਮੈਂ ਜੇ ਕੋਈ ਪ੍ਰੋਬਲਮ ਹੋ ਤਾਂ ਫਿਰ ਮੈਂ ਸ਼ਹਿਰ ਮਿਲ ਲੈਂਦੀ ਹਾਂ। ਹਾਂਜੀ।
ਹਾਂਜੀ ਮੈਮ, ਇਹ ਜਿਹੜੇ ਤੁਹਾਡੇ ਕੋਲੇ ਮਰੀਜ਼ ਆਏ ਨੇਗੇ, ਇਹਨਾਂ ਨੂੰ ਕੀ ਪ੍ਰੋਬਲਮ ਆ ਤੇ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰੋਗੇ?
ਇਹਨਾਂ ਦੀ ਡਿਸਕ ਦੀ ਪ੍ਰੋਬਲਮ ਸੀ। ਇੱਕ ਇਹਨਾਂ ਦੀ ਹੈਗਾ ਜਿਹੜਾ ਬੈਕ ਦਾ ਲਾਸਟ ਮਣਕਾ ਹੈ ਨਾ, ਉਹ ਜ਼ਿਆਦਾ ਡਾਊਨ ਹੋਇਆ ਆ, ਉਹਦੇ ਨਾਲ ਡਿਸਕ ਦੀ ਪ੍ਰੋਬਲਮ ਆਈ ਹੈ। ਉਹਦੇ ਨਾਲ ਹੀ ਉਹਦੀ ਵਜ੍ਹਾ ਨਾਲ ਹੀ ਗੋਡੇ ਨੂੰ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਅਸੀਂ ਕਹਿੰਦੇ ਆ ਵੀ ਸਾਡੇ ਗੋਡੇ ਦੀ ਪ੍ਰੋਬਲਮ ਆ, ਪਰ ਮੇਨ ਪ੍ਰੋਬਲਮ ਜਿਹੜੀ ਗੋਡੇ ਨੂੰ ਉਹ ਨਾੜ ਦੀ ਖਿੱਚ ਪੈ ਜਾਂਦੀ ਹੈ। ਮੇਨ ਪ੍ਰੋਬਲਮ ਇਹਨਾਂ ਦੀ ਡਿਸਕ ਦੀ ਆ, ਮਣਕੇ ਨੂੰ ਜਿਹੜੀ ਆ ਪ੍ਰੋਬਲਮ ਹੈਗੀ ਆ, ਮਣਕਾ ਨੀਚੇ ਗਿਆ ਆ, ਉਹਨੂੰ ਚੱਕ ਕੇ ਉੱਪਰ ਲਿਆਂਦਾ, ਡਿਸਕ ਨੂੰ ਸੈੱਟ ਕਰਕੇ। ਉਹ ਗੋਡੇ ਦੀ ਪ੍ਰੋਬਲਮ, ਗੋਡੇ ਨੂੰ ਅਸੀਂ ਹੱਥ ਨਹੀਂ ਲਾਉਣਾ, ਉੱਥੋਂ ਹੀ ਅਸੀਂ ਸੈੱਟ ਕਰਨਾ ਹੈ। ਲੱਕ ਤੋਂ ਹੀ ਅਸੀਂ ਗੋਡਾ ਸੈੱਟ ਕਰ ਦੇਣਾ। ਉਹ ਨਾੜ ਦੀ ਖਿੱਚ ਪੈ ਜਾਂਦੀ, ਉਹਦੇ ਨਾਲ ਇਹਨਾਂ ਨੂੰ ਪ੍ਰੋਬਲਮ ਸੀ। ਹੁਣ ਐਟ ਏ ਟਾਈਮ ਮੈਂ ਇਹਨਾਂ ਨੂੰ ਕੀਤੀ ਆ ਥੈਰੇਪੀ ਇਹਨਾਂ ਦੀ, ਇਹਨਾਂ ਨੂੰ ਪੁੱਛ ਲਓ ਲੱਕ ਦੀ ਕੀ ਪ੍ਰੋਬਲਮ ਸਹੀ ਹੋਈ ਹੈ ਜਾਂ ਕਿੱਦਾਂ, ਇਹਨਾਂ ਨੂੰ ਪੁੱਛ ਸਕਦੇ ਆ। ਪੇਸ਼ੈਂਟ ਦੀ ਹੁਣੇ ਟ੍ਰੀਟਮੈਂਟ ਕੀਤਾ ਹੈਗਾ, ਪੁੱਛ ਲਓ, ਦੱਸ ਦਿਓ ਤੁਸੀਂ ਉਹਨੂੰ ਲੱਕ ਦਾ ਕਿੱਦਾਂ।
ਜੀ ਜੈ ਮਾਲਕਾਂ ਦੀ ਜੀ। ਆਉਣੀ ਨਹੀਂ, ਮਾਲਕ ਬੈਠੇ ਆ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਕਈ ਹੋਰ ਪੇਸ਼ੈਂਟ ਆਏ ਨੇ, ਉਹਨਾਂ ਨਾਲ ਬਹੁਤ ਵੱਡਾ ਚਮਤਕਾਰ ਹੋਇਆ। ਉਹ ਕਹਿੰਦੇ ਅਸੀਂ ਕਾਫੀ ਲੰਮੇ ਸਮੇਂ ਤੋਂ ਇਹ ਦਰਦ ਝੱਲ ਰਹੇ ਸੀ, ਪਰ ਜਿੱਦਾਂ ਹੀ ਕੀ ਕਹਿੰਦੇ ਇੰਨੇ ਸੁਲਝੇ ਹੋਏ ਮੈਡਮ ਨੇ ਵੀ ਇਹਨਾਂ ਨਾਲ ਅਸੀਂ ਟ੍ਰੀਟਮੈਂਟ ਇੱਥੋਂ ਕਰਵਾਇਆ ਤਾਂ ਸਾਨੂੰ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਇਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਮਾਲਕਾਂ ਦੀ ਜੀ।
ਜੈ ਮਾਤਾ ਦੀ ਜੀ। ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਨੂੰ ਕਾਫੀ ਟਾਈਮ ਤੋਂ ਪ੍ਰੋਬਲਮ ਸੀਗੀ, ਮਤਲਬ ਬੱਚੇ ਹੋਣ ਤੋਂ ਪਹਿਲਾਂ ਵੀ ਮੈਨੂੰ ਪ੍ਰੋਬਲਮ ਸੀ ਕਿ ਮੇਰੇ ਬੱਚਾਦਾਨੀ ਦਾ ਮੈਨੂੰ ਪਤਾ ਨਹੀਂ ਸੀਗਾ ਨੀਚੇ ਨੂੰ ਚਲੇ ਜਾਂਦੀ ਹੈ। ਤੋ ਮੈਂ ਕਾਫੀ ਦਵਾਈਆਂ ਖਾਧੀਆਂ, ਕਾਫੀ ਡਾਕਟਰ ਕੋਲ ਵੀ ਟ੍ਰੀਟਮੈਂਟ ਕਰਵਾਏ। ਤੋ ਅੱਜ ਜਿੱਦਾਂ ਹੀ ਅਚਾਨਕ ਹੀ ਮੈਂ ਮੈਮ ਨੂੰ ਦਿਖਾਇਆ, ਤੋ ਉਹਨਾਂ ਨੇ ਇੱਕਦਮ ਹੀ ਔਨ the spot ਹੀ, ਮਤਲਬ ਜਿੱਦਾਂ ਹੀ ਮੇਰੀ ਮਤਲਬ ਅਹ, ਕਰਵਾਇਆ ਮੈਨੂੰ, ਜੋ ਵੀ ਟ੍ਰੀਟਮੈਂਟ ਕੀਤਾ, ਇੱਕਦਮ ਹੀ ਮੈਨੂੰ ਫਰਕ ਪੈ ਗਿਆ। ਮਤਲਬ ਕਿ ਮੈਂ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੀ ਹਾਂ ਹੁਣ। ਪਹਿਲਾਂ ਮੇਰੀ ਬਹੁਤ ਦਰਦ ਸੀਗੀ ਤੇ ਹੁਣ ਮਤਲਬ ਜਦੋਂ ਦੀ ਕਰਵਾਇਆ ਹੋਇਆ, ਮੈਨੂੰ ਬਿਲਕੁਲ ਹੀ ਨਹੀਂ ਪਤਾ ਚੱਲ ਰਿਹਾ ਕਿ ਮੇਰੇ ਮਤਲਬ ਕਿ ਕੁਝ ਇਦਾਂ ਦੀ ਪ੍ਰੋਬਲਮ ਸੀਗੀ ਮੈਨੂੰ। ਹਾਂਜੀ।
ਚਲੋ ਮਾਲਕ ਦੇ ਦਰਬਾਰ ਤੇ ਕੈਂਪ ਲੱਗਾ ਹੋਇਆ, ਮਾਲਕਾਂ ਦੀ ਰਹਿਮਤ ਵੀ ਆ ਨਾਲ ਨਾਲ ਤੇ ਕੁਛ ਡਾਕਟਰ ਸਾਹਿਬ ਦਾ ਆਪਣਾ ਵੀ ਤਜਰਬਾ ਹੈ। ਤੇ ਆਪਾਂ ਡਾਕਟਰ ਸਾਹਿਬ ਵੀ ਆਪਣੇ ਕੋਲ ਖੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿੱਦਾਂ ਮਾਣ ਮਹਿਸੂਸ ਹੋ ਰਿਹਾ, ਔਨ the spot ਮਰੀਜ਼ ਠੀਕ ਹੋ ਰਹੇ ਆ।
ਹਾਂਜੀ ਹਾਂਜੀ, ਜੈ ਮਾਲਕਾਂ ਦੀ। ਮੈਂ ਇਸ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਚਲੋ ਪਰਮਾਤਮਾ ਨੇ ਮੇਰੇ ਹੱਥ 'ਚ ਇਹ ਗੁਣ ਬਖਸ਼ਿਆ ਆ, ਉਹ ਹੱਥ ਨਾਲ ਹੀ ਟਰੀਟ ਕਰ ਰਹੀ ਆ, ਜ਼ਿਆਦਾ ਕੋਈ ਮਸ਼ੀਨ ਨਾਲ ਨਹੀਂ ਟਰੀਟ ਕਰ ਰਹੀ। ਜਿਸ ਟਾਈਮ ਉਹ on the spot, at the spot patient ਠੀਕ ਹੋ ਰਹੇ ਆ। ਬਹੁਤ ਵਧੀਆ, thank you.
ਜੈ ਮਾਲਕ।
ਮਿਲਿਆ ਜਿਨ੍ਹਾਂ ਨੂੰ ਮਣਕਿਆਂ ਦੀ ਪ੍ਰੋਬਲਮ ਸੀ, ਕਾਫੀ ਸਮੇਂ ਤੋਂ ਵੀਲ ਚੇਅਰ ਤੇ ਸੀ, ਤੇ ਉਹ ਵੀ ਦੱਸ ਰਹੇ ਨੇ ਕਿ ਅਸੀਂ ਮਾਲਕ ਦੇ ਦਰਬਾਰ ਤੇ ਆਏ, ਥੈਰੇਪੀ ਕਰਵਾਈ, ਟ੍ਰੀਟਮੈਂਟ ਕਰਵਾਇਆ ਤਾਂ ਸਾਨੂੰ ਕਾਫੀ ਜ਼ਿਆਦਾ ਫਰਕ ਪੈ ਗਿਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜੈ ਮਾਲਕਾਂ ਦੀ।
ਜੈ ਮਾਲਕਾਂ ਦੀ।
ਪ੍ਰੋਬਲਮ ਸੀ ਮਾਤਾ ਜੀ?
ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ।
ਹੁਣ ਇਲਾਜ ਕਰਵਾ ਕੇ ਕਿੱਦਾਂ ਲੱਗਦਾ ਜੀ?
ਹਾਂਜੀ, ਹੁਣ ਅੱਗੇ ਨਾਲੋਂ ਹੈ ਫਰਕ।
ਕਾਫੀ ਫਰਕ ਲੱਗਦਾ ਜੀ?
ਹਾਂਜੀ, ਮਾਲਕਾਂ ਦੀ ਰਹਿਮਤ ਵਾ।
ਚਲੋ, ਮਾਲਕ ਦੀ ਰਹਿਮਤ ਏਦਾਂ ਹੀ ਨਾਲ ਰਹਿਣ।
ਹਾਂਜੀ ਹਾਂਜੀ।
ਜੈ ਮਾਲਕ।
ਜੈ ਮਾਲਕਾਂ ਦੀ।
ਹਾਂਜੀ ਭਾਜੀ, ਜੈ ਮਾਲਕਾਂ ਦੀ। ਭਾਜੀ, ਤੁਸੀਂ ਇੱਥੇ ਦਰਬਾਰ ਤੇ ਕਿਹੜੀ ਪ੍ਰੋਬਲਮ ਲੈ ਕੇ ਆਏ ਸੀ ਤੇ ਕਿੱਦਾਂ ਤੁਹਾਨੂੰ ਡਾਕਟਰ ਤੋਂ ਇਲਾਜ ਕਰਵਾ ਕੇ ਲੱਗਿਆ? ਤੇ ਮੈਂ ਤੁਹਾਨੂੰ ਉਹਦੇ ਬਾਰੇ ਪੁੱਛ ਰਿਹਾ ਵੀ ਤੁਹਾਨੂੰ ਕੀ ਪ੍ਰੋਬਲਮ ਸੀ, ਡਾਕਟਰ ਸਾਹਿਬ ਨੇ ਤੁਹਾਡਾ ਕੀ ਇਲਾਜ ਕੀਤਾ, ਉਹਦੇ ਬਾਰੇ ਦੱਸੋ।
ਭਾਜੀ, ਮੇਰੀ ਪਿੱਠ 'ਚ ਬੜੀ ਦਿੱਕਤ ਸੀਗੀ, ਮੇਰੇ ਤੋਂ ਚੱਲ ਵੀ ਨਹੀਂ ਹੋ ਰਿਹਾ ਸੀ, ਨਾ ਉੱਠ ਕੇ ਬੈਠ ਹੋ ਰਿਹਾ ਸੀਗਾ, ਕੋਈ ਦਿੱਕਤ ਮਤਲਬ। ਤੇ ਮੈਨੂੰ ਇਹਨਾਂ ਭਾਈ ਸਾਹਿਬ ਡਾਕਟਰ ਸਾਹਿਬ ਨੇ ਮੈਨੂੰ ਦੋ ਮਿੰਟਾਂ ਦੇ ਵਿੱਚ ਹੀ ਇੰਨਾ ਬਿਲਕੁਲ ਬਿਲਕੁਲ ਨੋਰਮਲ ਕਰਤਾ ਤੇ ਬਹੁਤ ਵਧੀਆ ਮੈਂ ਫੀਲ ਕਰ ਰਿਹਾ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਮੈਨੂੰ ਬੈਠਣ ਉੱਠਣ ਦੀ ਤਾਕਤ ਬਖਸ਼ੀ। ਮੈਂ ਮਾਲਕਾਂ ਵੱਲੋਂ ਵੀ ਤੇ ਇਹਨਾਂ ਵੱਲੋਂ ਵੀ ਬਹੁਤ ਬਹੁਤ ਸ਼ੁਕਰੀਆ। ਬਹੁਤ ਜੈ ਮਾਲਕ, ਜੈ।
ਤੇ ਡਾਕਟਰ ਸਾਹਿਬ, ਜਿੱਦਾਂ ਪੇਸ਼ੈਂਟ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਇੱਕ ਮਿੰਟ ਦੇ ਵਿੱਚ ਹੀ ਠੀਕ ਕਰਤਾ, ਇਹਨਾਂ ਨੂੰ ਕੀ ਇਦਾਂ ਦੀ ਪ੍ਰੋਬਲਮ ਸੀ ਵੀ ਪਹਿਲਾਂ ਇੰਨਾ ਜ਼ਿਆਦਾ ਸੀਰੀਅਸ ਸੀ ਤੇ ਹੁਣ ਬਿਲਕੁਲ ਸਹੀ ਹੋ ਗਏ?
ਜੈ ਮਾਲਕਾਂ ਦੀ ਜੀ। ਦੇਖੋ ਜੀ, ਪਹਿਲਾਂ ਇਹਨਾਂ ਨੂੰ ਇਹ ਪ੍ਰੋਬਲਮ ਸੀ, ਇਹ ਤੁਰ ਕੇ ਆਏ ਆ, ਬੜੀ ਪ੍ਰੋਬਲਮ ਦੇ ਵਿੱਚ ਆਏ ਸੀਗੇ ਤੇ ਇਹਨਾਂ ਦੀ ਕਮਰ ਦੇ ਵਿੱਚ ਨਾ ਮਣਕੇ ਦੀ ਪ੍ਰੋਬਲਮ ਸੀਗੀ, ਨਾ ਬਹਿ ਸਕਦੇ ਨਾ ਉੱਠ ਸਕਦੇ ਸੀਗੇ। ਮਾਲਕਾਂ ਦੀ ਕਿਰਪਾ ਨਾਲ ਅਰਦਾਸ ਕੀਤੀ ਆ, ਆ ਤੁਹਾਡੇ ਸਾਹਮਣੇ ਬੈਠੇ ਆ ਜੀ, ਕਿਰਪਾ ਹੋ ਗਈ ਇਹਨਾਂ ਦੀ, ਸੈੱਟ ਕਰਤਾ ਜੀ, ਬਿਲਕੁਲ ਨਾਰਮਲ ਨਾਰਮਲ ਖੜੇ ਆ।
ਜੈ ਮਾਲਕਾਂ ਦੀ।
ਜੈ ਮਾਲਕ।